ਹਾਂਜੀ, ਇੰਦੂ ਅਰੋੜਾ, ਪ੍ਰੈਜ਼ੀਡੈਂਟ Amritsar, Voice of Amritsar ਦੀ। ਤੇ ਜਦੋਂ ਅਸੀਂ ਇੱਥੇ ਆਏ ਹਾਂ, ਦੇਖਿਆ ਤੇ ਬਹੁਤ ਹੀ ਬੁਰੀ ਹਾਲਤ ਸੀ। ਇਹਨਾਂ ਦਾ ਜਿਹੜਾ ਚੱਕੀ ਦਾ ਜੇ ਮਸ਼ੀਨਰੀ ਸੀ, ਉਹ ਬੜੀ ਨੀਵੀਂ ਸੀਗੀ, ਉਹਦੇ ਕਰਕੇ ਸਾਰਾ ਸੜ ਗਿਆ ਸੀ। ਇਹਨਾਂ ਦਾ ਜਿੰਨਾ ਵੀ ਇਲੈਕਟ੍ਰੀਕਲ ਸਾਰਾ ਹੈਗਾ ਸੀਗਾ ਅਰੇਂਜਮੈਂਟ, ਉਹ ਸਾਰਾ ਸੜ ਗਿਆ, ਚੱਕੀ ਸੜ ਗਈ। ਫਿਰ ਅਸੀਂ ਇਹਨਾਂ ਨੂੰ ਇਹ ਉਹ ਕੀਤਾ ਕਿ ਤੁਸੀਂ ਇਹਨੂੰ ਪਹਿਲੇ ਨਾ ਅਸੀਂ ਦਿੰਦੇ ਹਾਂ ਤੁਹਾਨੂੰ ਫਾਈਨੈਂਸ਼ੀਅਲ ਹੈਲਪ ਕਰਨੇ ਆ, ਤੁਸੀਂ ਇਹਨੂੰ ਫਰਸ਼ ਨੂੰ ਨਾ ਉੱਚਾ ਚੁੱਕੋ ਤਾਂ ਕਿ ਦੁਬਾਰਾ ਵਾਹਿਗੁਰੂ ਨਾ ਕਰੇ ਇਹੋ ਜਿਹਾ ਮੌਕਾ ਹੋ ਜਾਏ ਤੇ ਕਮ ਸੇ ਕਮ ਇੰਨਾ ਨੁਕਸਾਨ ਨਾ ਹੋਏ ਤੁਹਾਡਾ। ਬਹੁਤ ਹੀ ਨੀਵਾਂ ਸੀਗਾ, ਮਤਲਬ ਬਿਲਕੁਲ ਹੀ ਲੋ, ਜਿਸ ਤਰ੍ਹਾਂ ਬੇਸਮੈਂਟ ਟਾਈਪ ਸੀਗੀ। ਤੇ ਹੁਣ ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਵਾਹਿਗੁਰੂ ਨੇ ਮਦਦ ਕਰਾਈ ਹੈ ਸਾਡੇ ਵੱਲੋਂ, ਜਿੰਨਾ ਵੀ ਅਸੀਂ ਥੋੜਾ ਬਹੁਤ ਕਰ ਸਕੇ ਇਹਨਾਂ ਵਾਸਤੇ। ਇਹਨਾਂ ਦਾ ਰੋਜ਼ਗਾਰ ਚਾਲੂ ਹੋ ਗਿਆ ਹੈ, ਜਿਹੜਾ ਬੰਦ ਹੋ ਗਿਆ ਸੀਗਾ। ਤੇ ਇਹੋ ਕਵਾਂਗੇ ਅਸੀਂ ਤੁਹਾਨੂੰ। ਬਾਕੀ
ਪਹਿਲੀ
ਦੇਖੋ ਜੀ, ਇੱਕ ਕਹਿੰਦੇ ਨਾ ਇਨਸਾਨੀਅਤ ਦੇ ਨਾਤੇ ਜਿੱਥੇ ਵੀ ਪਤਾ ਲੱਗਦਾ ਹੈ ਕੋਈ ਦੁੱਖ ਸੁੱਖ ਹੁੰਦਾ ਹੈ ਕੁਛ, ਤੇ ਬੰਦੇ ਨੂੰ ਪਹੁੰਚਣਾ ਬਹੁਤ ਜ਼ਰੂਰੀ ਹੈ। ਜੇ ਵਾਹਿਗੁਰੂ ਨੇ ਮਦਦ ਸਾਡੀ ਇੰਨੀ ਸਾਡੇ ਤੇ ਹੈਸੀਅਤ ਦਿੱਤੀ ਹੈ ਤੇ ਅਸੀਂ ਸਾਰੇ ਰਲ ਕੇ, ਸਾਡੀ ਟੀਮ ਜਿਹੜੀ ਹੈ ਨਾ, ਇਹ ਸਭ ਤੋਂ ਵੱਡੀ ਗੱਲ ਹੈ ਕਿ ਬੜੀ ਸਟਰੋਂਗ, ਬੜੀ ਇੰਪਾਵਰਡ ਟੀਮ ਹੈਗੀ ਹੈ। ਅਸੀਂ ਸਾਰੇ ਇੱਕ ਦੂਸਰੇ ਦੇ ਨਾਲ ਰਲ ਕੇ ਅਸੀਂ ਇਹ ਫਿਰ ਕੁਛ ਨਾ ਕੁਛ ਸੋਚਦੇ ਹਾਂ ਕਿ ਕਿਸੇ ਦਾ ਭਲਾ, ਕਿਸੇ ਦਾ ਕੁਛ ਫਾਇਦਾ ਕਿਸ ਤਰ੍ਹਾਂ ਕਰ ਸਕੀਏ। ਜਿਹੜੇ ਅਸੀਂ ਆਏ ਹਾਂ, ਇਨਸਾਨ ਅਸੀਂ ਹੈਗੇ ਹਾਂ, ਇੱਕ ਦੂਸਰੇ ਦਾ ਦੁੱਖ ਸੁੱਖ ਦੇ ਵਿੱਚ ਕੰਮ ਆਉਣਾ ਸਾਡਾ ਫਰਜ਼ ਬਣਦਾ ਹੈ। ਔਰ ਸਾਡੀ NGO 2011 ਤੋਂ ਅਸੀਂ ਲੱਗੇ ਹੋਏ ਹਾਂ ਇਸੇ ਕੰਮ ਨੂੰ। ਚੈਰੀਟੇਬਲ ਕੰਮ ਬੜਾ ਕਰਨੇ ਆ, ਕੋਈ ਮੈਡੀਕਲ ਕੋਈ ਏਡ ਮੰਗਦਾ ਹੈ ਤਾਂ ਜਾਂਦੇ ਹਾਂ, ਕੋਈ ਕਿਸੇ ਤਰ੍ਹਾਂ ਦੀ ਵੀ ਕਿਸੇ ਬੱਚਿਆਂ ਨੂੰ ਅਸੀਂ ਪੜ੍ਹਾ ਰਹੇ ਹਾਂ, ਮੈਡੀਕਲ ਸਟੂਡੈਂਟਸ ਨੂੰ ਅਸੀਂ ਹੈਲਪ ਕਰ ਰਹੇ ਹਾਂ ਫਾਈਨੈਂਸ਼ੀਅਲੀ। ਤੇ ਇਹ ਸਾਡੇ ਵਾਸਤੇ ਇੱਕ ਇਹੋ ਜਿਹਾ ਸੀਗਾ ਕਿ ਇੱਕ ਓਪਰਚੁਨਿਟੀ ਸੀ ਜਿੱਥੇ ਅਸੀਂ ਥੋੜਾ ਬਹੁਤਾ ਕਿਸੇ ਦਾ ਦੁੱਖ ਥੋੜਾ ਸਾਂਝਾ ਕਰ ਸਕੀਏ। ਸੋ ਇਹੀਓ ਸਾਡਾ ਮਕਸਦ ਸੀਗਾ। Voice of Amritsar ਦਾ ਹਮੇਸ਼ਾ ਇਹੋ ਮਕਸਦ ਰਿਹਾ ਕਿ ਅੱਗੇ ਵੱਧ ਕੇ ਹਰ ਜਿਹੜਾ ਕਹਿੰਦੇ ਨਾ ਤਕਲੀਫ ਜਿਹੜੀ ਕਿਸੇ ਦੀ ਹੈ, ਉਹਨੂੰ ਜਿੰਨੀ ਸਾਡੀ ਸਮਰੱਥਾ ਹੈਗੀ ਹੈ, ਉਹਨੂੰ ਅਸੀਂ ਕੋਸ਼ਿਸ਼ ਕਰੀਏ ਹੱਲ ਕੱਢਣ ਦੀ। ਔਰ ਅਸੀਂ ਹਮੇਸ਼ਾ ਖੜੇ ਹਾਂ, Voice of Amritsar ਹਮੇਸ਼ਾ ਖੜੀ ਹੈ। ਸਾਡੇ ਪ੍ਰੈਜ਼ੀਡੈਂਟ ਸਾਹਿਬ, ਜੇ ਪਾਸਟ ਪ੍ਰੈਜ਼ੀਡੈਂਟ, ਸਾਡੇ ਸੈਕਟਰੀ ਸਾਹਿਬ, ਇੱਧਰ ਡਾਕਟਰ ਸਾਹਿਬ, ਸਾਰੇ ਅਸੀਂ ਨਾ ਇਕਜੁੱਟ ਹੋ ਕੇ ਕੰਮ ਕਰਦੇ ਹਾਂ ਔਰ ਇਸੇ ਕਰਕੇ ਸਾਡਾ ਕੰਮ ਜਿਹੜਾ ਨਾ ਸਫਲ ਹੁੰਦਾ ਹੈ, ਕਿਉਂਕਿ ਮਦਦ ਮਿਲਦੀ ਇੱਕ ਦੂਸਰੇ ਤੋਂ, ਸਾਨੂੰ ਇਨਕਰੇਜਮੈਂਟ ਮਿਲਦੀ ਹੈ ਔਰ that is it. Thank you.
ਮੈਂ ਰਾਜਾ ਇਕਬਾਲ ਸਿੰਘ, ਸੈਕਟਰੀ Voice of Amritsar. ਔਰ ਅਸੀਂ ਇੱਥੇ ਜਿਸ ਦਿਨ ਫਲੱਡਸ ਆਏ ਸੀਗੇ ਜੀ, 26 ਤਰੀਕ ਨੂੰ ਫਲੱਡਸ ਆਏ ਸੀਗੇ, ਅਸੀਂ 28 ਤਰੀਕ ਨੂੰ Voice of Amritsar ਨੇ ਇੱਥੇ ਦਾ ਦਰਦ ਵੇਖਦਿਆਂ ਹੋਇਆ 28 ਤਰੀਕ ਨੂੰ ਸਾਡਾ ਪਾਣੀ ਦਾ ਟਰੱਕ Amritsar ਤੋਂ ਤੁਰ ਪਿਆ ਸੀ ਇਸ ਏਰੀਆ ਲਈ, ਰਮਦਾਸ ਲਈ। ਉਸ ਤੋਂ ਬਾਅਦ 30 ਤਰੀਕ ਨੂੰ ਅਸੀਂ ਇੱਕ ਦੁੱਧ ਦਾ ਟਰੱਕ, ਸੁੱਕੇ ਦੁੱਧ ਮਿਲਕ ਪਾਊਡਰ ਦਾ ਟਰੱਕ, ਉਹ ਵੀ ਇੱਥੇ ਛੋਟੀ ਗੱਡੀ ਭੇਜਤੀ ਸੀਗੀ ਹੜ੍ਹਾਂ ਤੇ। ਉਸ ਤੋਂ ਬਾਅਦ ਅਸੀਂ ਡੇਲੀ ਬੇਸਿਸ ਦੇ ਉੱਤੇ ਇੱਥੇ ਆਉਂਦੇ ਰਹੇ ਹਾਂ। ਤਕਰੀਬਨ ਸਾਰਿਆਂ ਦਾ ਦੁੱਖ ਵੇਖਿਆ ਕਿ ਇੱਥੇ ਲੋਕ ਬਹੁਤ ਜ਼ਿਆਦਾ ਪਰੇਸ਼ਾਨੀ 'ਚ ਸੀਗੇ ਤੇ ਅਸੀਂ ਮੰਜੇ, ਬਿਸਤਰੇ, ਰਾਸ਼ਨ, ਇਹ ਸਾਰਿਆਂ ਦੀਆਂ ਗੱਡੀਆਂ ਡੇਲੀ, ਕਹਿ ਲਓ ਕਿ ਹਰ ਆਲਟਰਨੇਟ ਡੇਜ਼, ਹਫ਼ਤੇ 'ਚ ਦੋ ਤਿੰਨ ਵਾਰੀ ਸਾਡੀ ਗੱਡੀ ਆਉਂਦੀ ਸੀਗੀ ਇੱਥੇ ਸਮਾਨ ਲੈ ਕੇ। ਫਿਰ ਇੱਥੇ ਜਦੋਂ ਅਸੀਂ ਪਹੁੰਚਦੇ ਹਾਂ, ਗੱਗੋਮਾਹਲ ਪਹੁੰਚਦੇ ਹਾਂ ਤੇ ਘੋਨੇਵਾਲ ਪਹੁੰਚਦੇ ਹਾਂ ਤੇ ਦੇਖਦੇ ਹਾਂ ਕਿ ਇੱਥੇ ਆਟਾ ਚੱਕੀ, ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਆਟਾ ਚੱਕੀ ਖਤਮ ਹੋ ਗਈ ਹੈ। ਇਹਨਾਂ ਨੇ ਬੜਾ ਆਪਣਾ ਦੁੱਖੜਾ ਰੋਇਆ ਸੀਗਾ, ਦੱਸਿਆ ਸਾਨੂੰ, ਸੁਣਾਇਆ। ਅਸੀਂ ਉਸੇ ਵੇਲੇ ਇਹਨਾਂ ਦੀ ਆਟਾ ਚੱਕੀ ਦੀ ਕਰਨ ਨੂੰ ਗਏ। ਨਾਲ ਹੀ ਫਿਰ ਅਸੀਂ ਜਦੋਂ ਪਿੰਡ ਦਾ ਚੱਕਰ ਲਾਇਆ, ਸਾਡੇ ਸਰਪੰਚ ਸਾਹਿਬ ਸਾਨੂੰ ਲੈ ਕੇ ਗਏ, ਉਦੋਂ ਅਸੀਂ ਦੇਖਿਆ ਕਿ ਪਿੰਡਾਂ ਦੇ ਘਰਾਂ ਦੀ ਵੀ ਹਾਲਤ ਕੋਈ ਬਹੁਤੀ ਵਧੀਆ ਨਹੀਂ ਸੀ। ਉਸ ਵੇਲੇ ਸਰਕਾਰ ਦੀ ਅਜੇ ਗ੍ਰਾਂਟ ਆਈ ਨਹੀਂ ਸੀ। ਸੋ Voice of Amritsar ਨੇ ਬੀੜਾ ਚੁੱਕਿਆ ਕਿ ਇਹ ਵਾਲੇ ਜਿਹੜੇ ਘਰ ਸੀਗੇ, ਇਹਨਾਂ ਨੂੰ ਅਸੀਂ ਵਾਅਦਾ ਕੀਤਾ ਕਿ ਅਸੀਂ ਤੁਹਾਡੇ ਘਰ ਜਿੰਨੇ ਹੋ ਸਕਣਗੇ ਬਣਾਵਾਂਗੇ। ਤੇ Voice of Amritsar ਨੇ ਕੁੱਲ ਇੱਥੇ 6 ਘਰ ਬਣਾਏ ਨੇ। ਇਹ ਤਿੰਨ ਇੱਥੇ ਹੈ, ਤਿੰਨ ਬੌਲੀ ਪਿੰਡ 'ਚ ਨੇ। ਫਿਰ ਇੱਥੇ ਇੱਕ ਆਟਾ ਚੱਕੀ ਤੋਂ ਇਲਾਵਾ ਇੱਥੇ ਇੱਕ ਕਰਿਆਨੇ ਵਾਲੇ ਵੀ ਨੇ, ਉਹਨਾਂ ਦੀ ਵੀ ਜਿਹੜੀ ਰੈਫਰੀਜਰੇਸ਼ਨ ਕੈਂਡੀ ਸੀ ਉਹ ਪਾਣੀ 'ਚ ਡੁੱਬ ਗਈ ਸੀਗੀ ਤੇ ਉਹ ਖਤਮ ਹੋ ਗਈ ਸੀ। ਉਹਨਾਂ ਨੇ ਕਹਿੰਦੇ ਰਿਪੇਅਰ ਕਰਾ ਦੀ ਕੋਸ਼ਿਸ਼ ਕੀਤੀ ਪਰ ਉਹ ਹੋਈ ਨਹੀਂ। ਫਿਰ ਅਸੀਂ Voice of Amritsar ਨੇ ਉਹਨਾਂ ਨੂੰ ਇੱਕ ਰੈਫਰੀਜਰੇਸ਼ਨ ਕੈਂਡੀ ਉਹ ਵੀ ਨਵੀਂ ਲੈ ਕੇ ਦਿੱਤੀ ਹੈ ਜੀ।
ਸਰ, ਟੋਟਲ
ਨੂੰ ਤਕਰੀਬਨ 3 ਲੱਖ ਰੁਪਈਆ ਟੋਟਲ ਇਹਨਾਂ ਦਾ, 3 ਤੋਂ 4 ਲੱਖ ਰੁਪਈਆ ਇਹਨਾਂ ਦਾ ਖਰਚਾ ਆਇਆ ਜੀ। ਇਹਨਾਂ ਦੇ ਇੱਕ ਚੱਕੀ ਪਲੱਸ ਜੋ ਇਹਨਾਂ ਨੇ ਆਪਣਾ ਕੰਸਟਰਕਸ਼ਨ ਦਾ 5 ਲੱਖ ਤੋਂ ਉੱਤੇ ਦਾ ਆ ਗਿਆ ਹੈ ਜੀ।
ਸਰ, ਘਰ ਵਿੱਚ ਹੋਰ ਕੋਈ
ਕੋਲ ਕੋਈ ਹੋਰ ਰੋਜ਼ਗਾਰ ਨਹੀਂ ਸੀਗਾ। ਇਹ ਗ੍ਰੰਥੀ ਸਿੰਘ ਸੀਗੇ ਔਰ ਉਹਨਾਂ ਨੇ ਦੱਸਿਆ ਕਿ ਮੇਰੇ ਕੋਲ ਹੁਣ ਗ੍ਰੰਥੀ ਸਿੰਘ ਹੋਣ ਦੇ ਨਾਤੇ ਹੁਣ ਮੇਰੇ ਤੋਂ ਉਹ ਵੀ ਕੰਮ ਨਹੀਂ ਹੋ ਪਾ ਰਿਹਾ ਤੇ ਦੂਸਰਾ ਰੋਜ਼ਗਾਰ ਇਹਨਾਂ ਦਾ ਆਟਾ ਚੱਕੀ ਸੀ, ਉਹ ਵੀ ਖਤਮ ਹੋ ਗਈ ਸੀ। ਸੋ ਫਿਰ Voice of Amritsar the team ਅੱਗੇ ਆ ਕੇ ਇਹਨਾਂ ਦਾ ਹੈਲਪ ਕੀਤਾ ਜੀ।
ਕਿੰਨੇ ਕੁ ਦਾ ਨੁਕਸਾਨ, ਕਿੰਨਾ ਕੁ ਨੁਕਸਾਨ ਹੋਇਆ?
ਪੈਸੇ ਬਹੁਤ ਲੱਗਦੇ ਆ, 4-5 ਲੱਖ ਰੁਪਏ ਨੁਕਸਾਨ ਹੋ ਗਿਆ।
ਕਿੰਨਾ?
ਬਹੁਤ ਵਧੀਆ। ਮੈਂ ਘਰ ਕੇ ਡਿਊਟੀ ਲਾਉਣਾ, ਮੇਰੇ ਇੱਕ ਵੀ ਸਾਲ ਹੋ ਗਿਆ ਡਿਊਟੀ, ਦੰਦ ਟੁੱਟ ਗਏ ਤੇ ਮੈਂ ਡਿਊਟੀ ਬੰਦ ਕਰਾਈ ਹੈ। ਦੰਦ ਲਵਾਉਣ ਨੂੰ ਫਿਰਦਾ ਤੇ ਉਧਰੋਂ ਇਹ ਕੰਮ ਹੋ ਗਿਆ, ਨੁਕਸਾਨ ਹੋ ਗਿਆ, ਉਹ ਵੀ ਨਹੀਂ ਲਵਾਏ। ਤੇ ਇਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਮੇਰੀ ਬਾਂਹ ਫੜੀ ਹੈ। ਤੇ ਪਹਿਲੇ ਨੰਬਰ ਤੇ ਸਾਡੇ ਸਰਪੰਚ ਸਾਹਿਬ ਪ੍ਰਿਥੀਪਾਲ ਸਿੰਘ, ਜਿਨ੍ਹਾਂ ਨੇ ਮੇਰੇ ਬਹੁਤ ਮਦਦ ਕੀਤੀ ਨਾਲ। ਇਹਨਾਂ ਨੂੰ ਆ ਕੇ ਨਾ ਪੁੱਛਿਆ, ਨਾ ਸਹੀ ਜਾਣਕਾਰੀ ਦਿੱਤੀ ਵੀ ਠੀਕ ਹੈ, ਬੰਦੇ ਦੀ ਜ਼ਮੀਨ ਬਣਾ ਨਹੀਂਗਾ। ਇਹਨਾਂ ਦੇ ਕਾਰਨ ਫਿਰ ਇਹਨਾਂ ਨੇ ਮੇਰੀ ਮਦਦ ਕੀਤੀ ਹੈ।
ਇਕੱਲਾ ਇਹੋ ਹੀ ਤੁਹਾਡਾ ਕੰਮ ਸੀਗਾ?
ਹਾਂਜੀ ਹਾਂ, ਮੇਰਾ ਚੱਕੀ ਦਾ ਨਿਸ਼ਾਨ।
ਠੀਕ, ਓਕੇ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਬੌਲੀ ਹੈ ਜੀ, ਰਮਦਾਸ ਵਿਖੇ, ਰਮਦਾਸ ਤੇ ਰੇਲਵੇ ਸਟੇਸ਼ਨ ਨੇੜੇ ਪੈਂਦਾ ਜੀ। ਸਾਡੇ ਇੱਥੇ ਜਦੋਂ ਪਾਣੀ ਆਏ ਸੀ ਰਾਵੀ ਦਰਿਆ ਦੇ, ਬਹੁਤ ਜ਼ਿਆਦਾ ਪਾਣੀ ਆ ਚੁੱਕਾ ਸੀ ਜੀ। ਸਭ ਤੋਂ ਵੱਧ ਸਾਡੇ ਇਸ ਪਿੰਡ ਦਾ ਨੁਕਸਾਨ ਹੋਇਆ। ਸਾਡਾ ਮੇਰੇ ਕੋਲ 40 ਕਿੱਲੇ ਫਸਲ ਸੀ ਜੀ, ਜਿਹਦੇ ਵਿੱਚੋਂ ਇੱਕ ਤੀਲਾ ਵੀ ਨਹੀਂ ਮੈਂ ਵੱਢਿਆ। 40 ਕਿੱਲੇ ਮਤਲਬ ਠੇਕੇ 'ਤੇ ਸੀ ਜ਼ਮੀਨ ਕੁਝ, ਸਾਰੀ ਸਾਰੀ ਮੇਰੀ ਖਰਾਬ ਹੋ ਚੁੱਕੀ ਸੀ। ਮੇਰੇ ਫਰਸ਼ ਵੀ ਖਰਾਬ ਹੋ ਗਏ ਸੀ। ਜਿਹੜੇ Voice of Amritsar ਵਾਲੇ ਆਏ, ਸਾਡੀ ਉਸ ਟਾਈਮ ਇਹਨਾਂ ਹੈਲਪ ਕੀਤੀ ਕਾਫੀ। ਮੇਰੇ ਫਰਸ਼ ਖਰਾਬ ਹੋ ਗਏ ਸੀ ਜਿਹੜੇ, ਉਹ ਇਹਨਾਂ Voice of Amritsar ਵਾਲਿਆਂ ਨੇ ਮੈਨੂੰ ਪਾ ਕੇ ਦਿੱਤੇ ਆ ਜੀ। ਅੱਜ ਸਾਰਾ ਇਹ ਨੇ, ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ Voice of Amritsar ਵਾਲਿਆਂ ਦਾ ਜੀ।
ਤੁਹਾਡੇ ਪਿੰਡ 'ਚ
ਘਰ ਵੀ ਖਰਾਬ ਹੋਏ ਨੇ ਜਿਹੜੇ, ਮਤਲਬ Voice of Amritsar ਵਾਲਿਆਂ ਨੇ, ਮਤਲਬ ਮੈਂ ਲੱਗਾ ਇਹਨਾਂ ਦੇ ਨਾਲ ਅਤੇ ਇਹਨਾਂ ਮੈਨੂੰ ਦੱਸਿਆ ਵੀ ਸਾਰਾ ਆਇਆ ਵੇਖੋ, ਇਹਨਾਂ ਦੇ ਘਰ ਖਰਾਬ ਹੋ ਗਏ ਨੇ। ਉਹ ਘਰ ਵੀ ਬਣਾਏ, 3 ਤੋਂ 4 ਘਰ ਵੀ ਇਹਨਾਂ ਨੇ ਸਾਡੇ ਪਿੰਡ ਬਣਾਏ ਆ ਜੀ। ਜਿਸ ਤਰ੍ਹਾਂ ਮੇਰੇ ਫਰਸ਼ ਖਰਾਬ ਹੋ ਗਏ ਸੀ, ਹੋਰ ਵੀ ਸਾਨੂੰ ਮਤਲਬ ਕਿਸੇ ਨੂੰ ਕੋਈ ਚੀਜ਼ ਦੀ ਜਿਹੜੀ ਵੀ ਲੋੜ ਪੈਂਦੀ ਸੀ, ਸਾਰਾ ਉਹਨਾਂ ਨੂੰ ਫੋਨ ਕਰੀਦਾ, ਇਹਦੇ ਸਾਰਾ ਮਟੀਰੀਅਲ ਦਿੰਦੇ ਰਹੇ ਆ ਜੀ। ਹਰ ਇੱਕ ਮਤਲਬ ਸਹੂਲਤ ਕੀਤੀ ਹੈ ਜੀ Voice of Amritsar ਵਾਲਿਆਂ ਨੇ ਸਾਡੀ।
ਠੀਕ ਹੈ ਜੀ।
ਕੰਪਰੋਮਾਈਜ਼ ਨਹੀਂ ਜੀ ਸਰ, ਜਿਹੜੀ ਚੀਜ਼ ਮੰਗੀ ਆ ਨਾ, ਇਹਨਾਂ ਨੇ ਸਾਨੂੰ ਇਹ ਨਹੀਂ ਪੁੱਛਿਆ ਵੀ ਆਹ ਇੰਨੀ ਚਾਹੀਦੀ ਹੈ। ਜਿਹੜੀ ਵੀ ਚੀਜ਼ ਮੰਗੀ ਹੈ ਉਹ ਮਤਲਬ ਵਧੀਆ ਦਿੱਤੀ ਹੈ। ਪਿਛਲੀ ਵਾਰ ਨਾਲੋਂ ਮਤਲਬ ਜਿਹੜੀ ਉਹਨਾਂ ਦੀ ਪਹਿਲਾਂ ਕਮਰਿਆਂ ਦੀ ਨੀਹਾਂ ਸੀ, ਉਹਦੇ ਤੋਂ ਕਾਫੀ ਉੱਪਰ ਰੱਖ ਕੇ ਇਹਨਾਂ ਨੇ ਮਤਲਬ ਬਣਾ ਕੇ ਦਿੱਤੀ ਵੀ ਜਿਹੜਾ ਪਾਣੀ ਗਾਂਹ ਆਵੇ ਵੀ ਫਲੱਡ ਆਉਣ ਵੀ ਤੇ ਮਤਲਬ ਘਰਾਂ ਦੇ ਵਿੱਚ ਨਾ ਵੜ ਸਕੇ ਜੀ।
ਠੀਕ ਹੈ ਜੀ।
ਬਾਤ ਕਰਦੇ ਹਾਂ Voice of Amritsar ਵਾਲਿਆਂ ਦਾ ਜੀ।
ਘੋਨੇਵਾਲ।
ਜਿਹੜੀ ਸੰਸਥਾ ਨੇ ਤੁਹਾਡਾ ਉਪਰਾਲਾ ਕੀਤਾ, ਕਿੱਦਾਂ?
ਸਾਹੀਂ ਘਰ ਦਾ ਲੋਨ ਸੀ ਸਾਡਾ ਤੇ 70,000 ਦਾ ਸੀ ਤੇ ਸਾਡੇ ਉਹ ਭਾਜੀ ਉਹਨਾਂ ਨੇ, ਡਾਕਟਰ ਸਾਹਿਬ ਹੁਣਾਂ ਨੇ ਸਾਡੀ ਮਦਦ ਕੀਤੀ ਜੀ।
ਤੇ ਫਿਰ ਅਸੀਂ ਮਦਦ ਦੇ ਨਾਲ ਵੀ ਆਪਣਾ ਕਰਜ਼ਾ ਲਾ ਲਿਆ ਜੀ।
ਹੁਣ ਤਾਰਤਾ ਜੀ ਲੋਨ?
ਹਾਂਜੀ, ਲੋਨ ਤਾਰਤਾ, ਹੁਣ ਦੇੜ ਕੇ ਤੇ ਚੱਕੇ ਕੀਤੇ ਜੀ। ਇਹ ਹੁਣ ਬਾਅਦ ਚ।
ਖੁਸ਼ ਜੀ ਹੁਣ ਤੁਸੀਂ?
ਹਾਂਜੀ, ਖੁਸ਼ ਜੀ, ਬਹੁਤ ਬਹੁਤ ਮਿਹਰਬਾਨੀ। ਚੱਕੇ ਕਰਤੇ, ਢੱਠ ਗਏ ਸੀ ਨਾ, ਫਿਰ ਉਹ ਲਾਉਣ ਸੀ ਉਹਨਾਂ ਦੇ 70,000 ਦਾ, ਉਹ ਦੇਤਾ, ਦੇ ਕੇ ਤੇ ਆਪਣੇ ਨਾਂ ਘਰ ਕਰਾ ਲਿਆ।
ਠੀਕ।
ਹਾਂਜੀ।
ਤੇ Voice of Amritsar ਤੋਂ ਇਹਨਾਂ ਵੀਰ ਭਰਾਵਾਂ ਨੇ ਮੇਰੀ ਬਹੁਤ ਹੈਲਪ ਕੀਤੀ ਆ। ਮਾਂ ਸਤਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਕੀ ਹੈਲਪ ਕੀਤੀ ਹੈ?
ਹੈਲਪ ਇਹ ਕੀਤੀ ਆ ਕਿ ਮੇਰੀ ਸਿਰ ਦੀ ਛੱਤ ਬਖਸ਼ੀ ਹੈ ਮਹਾਰਾਜ ਨੇ ਇਹਨਾਂ ਨੇ।
ਅੱਛਾ ਜੀ।
ਹਾਂਜੀ।
ਕਿੰਨੇ ਕਮਰੇ ਬਣਾ ਕੇ ਦਿੱਤੇ?
ਤੇ ਹੜ੍ਹ ਦੇ ਨਾਲ
ਮੇਰੇ ਤੋਂ ਇੱਕ ਕਮਰਾ ਬਣਾ ਕੇ ਦਿੱਤਾ, ਉੱਪਰ ਲੈਂਟਰ ਦੀ ਸਾਰੀ ਜ਼ਿੰਮੇਵਾਰੀ ਚੁੱਕੀ ਹੈ।
ਅੱਛਾ ਜੀ।
ਹਾਂਜੀ, ਪੱਕਾ ਲੈਂਟਰ ਜੀ।
ਤੇ ਪਹਿਲਾਂ ਕਿਹੜਾ ਮਕਾਨ ਸੀਗਾ, ਹੜ੍ਹ ਕਰਕੇ ਖਰਾਬ ਹੋ ਗਿਆ?
ਹਾਂਜੀ। ਹਾਂਜੀ, ਹੜ੍ਹ ਕਰਕੇ, ਹੜ੍ਹ ਪੀੜਤ ਕਰਕੇ ਸਾਰੇ ਮੇਰੇ ਮਕਾਨ ਖਰਾਬ ਹੋ ਚੁੱਕੇ ਸੀਗੇ।
ਕਿੰਨਾ ਕੁ ਵਧੀਆ?
ਖੁਸ਼ ਜੇ ਤੁਸੀਂ ਇਹਨਾਂ ਦੀ ਸੇਵਾ ਤੋਂ?
ਹਾਂਜੀ, ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ, ਧੰਨਵਾਦ ਕਰਦੀ ਹਾਂ ਇਹਨਾਂ ਦਾ। ਮੈਂ ਹੈਂਡੀਕੈਪ ਹਾਂ, ਮੈਂ ਬਹੁਤ ਬਹੁਤ ਇਹਨਾਂ ਦਾ ਨਹੀਂ ਬਣਾਇਆ ਜਾਣਾ ਸੀ, ਕੋਈ ਸਾਧਨ ਨਹੀਂ ਹੈਗਾ ਬਣਾਉਣ ਵਾਲਾ, ਨਾ ਕੋਈ ਬੇਟਾ ਨਾ ਆਦਮੀ ਆ।
ਤੁਹਾਡੇ ਕੋਲ ਬਾਅਦ ਬਣਾਇਆ ਜਾਣਾ ਸੀ ਕਿ ਨਹੀਂ?
ਨਹੀਂ ਹੈਗਾ। ਤੇ ਕੋਸ਼ਿਸ਼ ਸਰਪੰਚ ਸਾਹਿਬ ਜੀ ਦੀ ਕਿਰਪਾ ਬਹੁਤ ਆ। ਹਾਂਜੀ।
ਇਹ ਗੱਡੀ ਹੈ ਜੀ।